ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਕੋਠਾ ਗੁਰੂ ਕਾ ਤੇ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਬਾਈਆਂ ਦੇ ਭਗਤਾ ਭਾਈ ਕਾ ਚਾਰ ਕਿਲੋਮੀਟਰ ਤੇ। ਠੀਕ ਆ ਵੀਰੇ। ਤੇ ਤਾਜੀ ਸੂਈ ਵੀ ਵਹਿੜ ਆ, ਬੱਚਾ ਇਹਦਾ ਸਪੈਰ ਹੈਗਾ, ਮਰਿਆ ਵਾਗਾ। ਮਹੀਨੇ ਦੀ ਬਾਈਆਂ ਦਾ ਕਹਿਣਾ ਸੂਈ ਵੀ ਆ ਤੇ ਅਠਾਰਾਂ ਤੋਂ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਜਮਾ ਰੈਡੀ ਹੈਗਾ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਆਜੋ ਜੀ। ਹਾਂ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਵੀਰੇ?
ਵਧੀਆ ਵੀਰੇ।
ਨੰਬਰ ਬੋਲੀ ਬਾਈ ਦਾ ਲੰਬੇ।
ਮੋਬਾਈਲ ਨੰਬਰ ਹੈਗਾ ਛਿਹੱਤਰ ਨੌ ਸਤਾਹਠ ਪੰਦਰਾਂ ਛੇ ਸਤਾਹਠ।
ਹਾਂਜੀ, ਦੁਬਾਰਾ ਫੇਰ ਬੋਲ ਦੇ।
ਛਿਹੱਤਰ ਨੌ ਸਤਾਹਠ ਪੰਦਰਾਂ ਛੇ ਸਤਾਹਠ।
ਠੀਕ ਆ ਵੀਰੇ।
ਹਾਂਜੀ।
ਤੇ ਵੀਰੇ ਪਿੰਡ
ਪਿੰਡ ਕੋਠਾ ਗੁਰੂ ਕਾ ਬਾਈ।
ਨੇੜੇ ਭਗਤਾ ਭਾਈ ਕਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ। ਹਾਂਜੀ। ਹਾਂਜੀ ਵੀਰ।
ਠੀਕ ਆ। ਤੇ ਪਿੰਡ ਕੋਠਾ ਗੁਰੂ ਕਾ।
ਹਾਂਜੀ ਵੀਰ।
ਜਿਹੜੀ ਆਪਾਂ ਵੀਰੇ ਆਪਾਂ ਬੈੜ ਦੇਖੀ ਨੇ ਸਕਰੀਨ ਤੇ ਤੁਹਾਡੀ, ਤੇ ਕੀ ਡਿਟੇਲ ਹੈ ਇਹਦੀ?
ਹਾਂਜੀ ਵੀਰ ਜੀ। ਇਹ ਵੀਰੇ ਇੱਕ ਮਹੀਨੇ ਸੂਈ ਵੀ ਆ, ਬੱਚਾ ਇਹਦਾ ਮਰਿਆ ਬਾਈ ਜੀ।
ਹਾਂਜੀ, ਠੀਕ ਆ ਵੀਰੇ। ਦੁੱਧ ਕਿੰਨਾ ਰੈਡੀ ਆ ਹੁਣ?
ਦੁੱਧ ਬਾਈ ਸਤਾਰਾਂ ਤੋਂ ਅਠਾਰਾਂ ਕਿਲੋ ਨੈਟ ਆ ਟਾਈਮ।
ਸੂਆ ਕਿਹੜਾ ਆ ਗਿਆ?
ਸੂਆ ਬਾਈ ਜੀ ਤੀਜਾ।
ਤੀਜਾ ਰਹੀ ਨਾਲ ਤੀਜਾ, ਸਹੀ ਗੱਲ ਕਰੀਏ ਬਾਈ ਤੂੰ।
ਹਾਂਜੀ।
ਤੇ ਤੀਜਾ ਸੂਆ, ਤੇ ਧਾਰਾ ਮਾਰ ਕੇ ਦਿਖਾਵਾਂਗੇ ਇਹਦੇ ਹੁਣ।
ਹਾਂਜੀ। ਹਾਂਜੀ ਬਾਈ ਜੀ।
ਤੇ ਦੁੱਧ ਜਾਣੀ ਤੁਸੀਂ ਜੇ ਕੋਈ ਦੋ ਟਾਈਮ ਚੋਵੇ ਚਵਾ ਵੀ ਦੋਗੇ?
ਭਾਵੇਂ ਚਾਰ ਟਾਈਮ ਚੋਲੇ ਕੋਈ ਚਵਾਈ ਕਰਕੇ ਲੈ ਜਾਏ।
ਠੀਕ ਹੈ। ਅਠਾਰਾਂ ਕਿਲੋ ਦੁੱਧ ਜਮਾ ਠੰਡਾ ਕਰਕੇ ਰੈਡੀ ਆ।
ਹਾਂਜੀ ਹਾਂਜੀ ਬਾਈ।
ਖੋਲ ਲਾ ਵੀਰੇ ਨੂੰ, ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਥਾਣ ਲੇਵਾ ਕਰੋ ਨੇੜ ਤੋਂ ਚੈੱਕ। ਆਹ ਦੇਖੋ ਜੀ। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਉਹੀ ਦੱਸਿਆ ਤੁਹਾਨੂੰ ਵੀ ਤਿੰਨ ਕੁ ਵਜੇ ਦਾ ਹੈਗਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਠੀਕ ਆ ਜੀ। ਚੰਗੀ ਬੈੜ ਆ, ਸੂਆ ਰਹੀ ਨਾਲ ਤੀਜਾ ਗਾ, ਦੁੱਧ ਬਾਈ ਕਹਿੰਦੇ ਅਠਾਰਾਂ ਕਿਲੋ ਤਿਆਰ ਆ। ਦੇਖੋ ਜੀ, ਫੇਸ ਕੁਆਲਿਟੀ ਪੂਰੀ ਵਧੀਆ। ਤੋਰ ਲਈ ਮਾੜੀ ਜੀ ਲੰਮੀ ਇਹਨੂੰ। ਆਹ ਦੇਖੋ, ਕਰੋ ਚੈੱਕ। ਥਣ ਲੇਵਾ ਬਹੁਤ ਟੌਪ ਦਾ ਤੇ ਬੈੜ ਵੀ ਚੰਗੀ ਆ, ਵੱਡੇ ਕੱਦ ਕਾਠ ਦੀ ਆ, ਜੱਜ ਕਰ ਲਿਓ। ਆਹ ਦੇਖੋ ਜੀ, ਕਰੋ ਚੈੱਕ। ਨਾੜਾ ਨੂੜਾ ਹਵਾਨੇ ਤੇ ਪੂਰੀਆਂ ਤੇ ਪੂਰੀ ਚੰਗੀ ਆ। ਬਾਈਆਂ ਦਾ ਕਹਿਣਾ ਵੀ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ, ਕੋਈ ਚੱਕਰ ਨਹੀਂ ਹੈਗਾ ਇਹ ਜਿਹਾ। ਠੀਕ ਆ ਜੀ। ਮੁੱਲ ਵੀਡੀਓ ਦੇ ਵਿੱਚ ਹੀ ਕਰਾ ਕੇ ਦੱਸਾਂਗੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਤੇ ਆਹ ਦੇਖੋ ਜੀ, ਨੇੜ ਤੋਂ ਮੈਂ ਤੁਹਾਨੂੰ ਥਣ ਲੇਵਾ ਕਰਾਉਣਾ ਚੈੱਕ, ਤੋਰਾ ਤਾਰਾ ਤੁਹਾਨੂੰ ਕਰਾਤਾ ਚੈੱਕ। ਆਹ ਦੇਖੋ, ਮਿਲਕ ਵੇਨ ਦੇਖੋ ਕਿੰਨੀ ਵਧੀਆ, ਰੱਸਾ ਪਾਇਆ ਪਰ ਗਿਆ ਤੇ ਫੇਸ ਕੁਆਲਿਟੀ ਪੂਰੀ ਵਧੀਆ। ਸੇਵਾ ਬਾਈਆਂ ਦੀ ਨਾਰਮਲ ਆ, ਪੱਠਿਆਂ ਦੀ ਆ, ਤੁਹਾਨੂੰ ਮੈਂ ਦਿਖਾਤਾ, ਖਾਈ ਜਾਂਦੀ ਆ। ਤੇ ਜਦੋਂ ਹੋਰ ਸੇਵਾ ਕਰੋਗੇ ਦੁੱਧ ਇਹ ਤੇਈ ਚੌਵੀ ਕਿਲੋ ਤੇ ਵੀ ਜਾ ਸਕਦੀ ਆ। ਤੇ ਮਾਰੋ ਵੀਰੇ ਫਿਰ ਧਾਰਾਂ ਨੂੰ, ਕਰਾਈਏ ਚੈੱਕ। ਦੇਖੋ ਵੀਰੋ, ਨਿਆਣਾ ਆਪਾਂ ਪਾ ਲਿਆ, ਧਾਰਾਂ ਤੁਹਾਨੂੰ ਕਰਾਉਣੇ ਆ ਚੈੱਕ। ਆਹ ਦੇਖੋ ਜੀ, ਧਾਰਾਂ ਧੂਰਾਂ ਸਿੰਪਲ ਬੰਦੇ ਆ ਵਿਚਾਰੇ, ਕੋਈ ਵਪਾਰ ਦਾ ਕੰਮ ਨਹੀਂ, ਤੇ ਜਿਵੇਂ ਹੈਗੀ ਉਵੇਂ ਖੜੀ ਆ। ਜੇ ਵਪਾਰੀ ਕੋਲੇ ਹੁੰਦੀ ਤਾਂ ਲਿਪੀ ਪੋਚੀ ਵੀ ਹੋਣੀ ਸੀ ਹੁਣ ਨੂੰ। ਆਹ ਦੇਖੋ ਜੀ, ਦੂਜਾ ਜੋ ਵੀ ਮਾਰ ਦੋ ਵੀਰੇ। ਆਹ ਕਰੋ ਚੈੱਕ ਜੀ, ਡਾਂਗਾਂ ਵਰਗੀਆਂ ਧਾਰਾਂ, ਪੂਰਾ ਖੜਕਾ ਹੁੰਦਾਗਾ। ਮਗਰਲਿਆਂ 'ਚ ਹੋਰ ਮਾਰ ਦਿਓ ਜੀ, ਚੈੱਕ ਹੋ ਜੂਗੀ ਸਮਾਰ ਕੇ। ਆਹ ਦੇਖੋ ਜੀ, ਪੂਰੀ ਵਧੀਆ ਧਾਰ ਆ। ਠੀਕ ਆ ਬਾਈ, ਓਕੇ। ਤੇ ਡਿਮਾਂਡ ਵੀਰੇ ਇਹਦੀ ਮੁੱਲ?
ਮੁੱਲ ਪਚਵੰਜਾ ਹਜ਼ਾਰ ਹੈ ਵੀਰ ਜੀ ਇਹਦਾ।
ਮਾਨਦਾਨ ਦਾ ਹੋ ਜਾਊਗਾ?
ਹਾਂਜੀ, ਮੌਕੇ ਤੇ ਮਾਨਤਾਨ।
ਨੰਬਰ ਫੇਰ ਬੋਲ ਦੇ।
ਛਿਹੱਤਰ ਨੌ ਸਤਾਹਠ ਜੀ, ਪੰਦਰਾਂ ਛੇ ਸਤਾਹਠ ਜੀ।
ਓਕੇ, ਛਿਹੱਤਰ ਪੰਦਰਾਂ ਪਿੰਡ ਕੋਠਾ ਗੁਰੂ ਕਾ, ਨੇੜੇ ਭਗਤਾ ਭਾਈ ਕਾ।
ਨੌ ਸਤਾਹਠ ਜੀ, ਛੇ ਸਤਾਹਠ ਜੀ। ਹਾਂਜੀ। ਹਾਂਜੀ ਵੀਰ।
ਤੇ ਬੈੜ ਵੀਰੇ ਤੁਹਾਨੂੰ ਦਿਖਾਤੀ, ਤੀਜਾ ਸੂਆ, ਅਠਾਰਾਂ ਕਿਲੋ ਦੁੱਧ ਤਿਆਰ ਆ, ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਇਹਦਾ ਸਪੈਰ ਆ ਮਰਿਆ ਵਾ। ਤੇ ਕਰ ਲਿਓ ਬਾਈ ਨਾਲ ਜਰੂਰ ਸੰਪਰਕ, ਨੰਬਰ ਇਹਨਾਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।